ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder ਸਿੰਘ dalla. Dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਸੰਦੀਪ ਸਿੰਘ ਖਰਲ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
dalla ਸਾਹਿਬ, dalla ਸਾਹਿਬ, ਅਕਾਲੀ ਸਿਆਸਤ ਦੇ ਵਿੱਚ ਇਸ ਵਕਤ ਘਮਾਸਾਨ ਮਚਿਆ ਹੋਇਆ। ਇੱਕ ਪਾਸੇ ਜਿੱਥੇ ਸੁਖਬੀਰ badal ਨੂੰ ਪਿਛਲੇ ਦਿਨੀ ਤਨਖਾਹ ਲੱਗੀ, ਉਹਨਾਂ ਨੇ ਆਪਣੀ ਤਨਖਾਹ ਪੂਰੀ ਕੀਤੀ, ਅਰਦਾਸ ਕਰਾਈ, ਤੇ ਹੁਣ ਇੱਕ ਨਵਾਂ ਵਿਵਾਦ ਛਿੜ ਗਿਆ। ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਦਮਦਮਾ ਸਾਹਿਬ ਦੀ ਇੱਕ ਸਤਾਈ ਸਕਿੰਟ ਦੀ ਵੀਡੀਓ ਨੇ ਤਹਿਲਕਾ ਮਚਾ ਦਿੱਤਾ। ਉਸ ਵੀਡੀਓ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਮੂੰਹੋਂ ਇੱਕ ਸ਼ਬਦ ਅਜਿਹਾ ਨਿਕਲ ਜਾਂਦਾ ਜਿਹੜਾ ਸੱਭਿਅਕ ਭਾਸ਼ਾ ਦੇ ਵਿੱਚ ਨਹੀਂ ਵਰਤਿਆ ਜਾਂਦਾ। ਵਿਰਸਾ ਸਿੰਘ ਵਲਟੋਹਾ ਉਹਨੂੰ ਆਪਣੇ ਸੋਸ਼ਲ ਮੀਡੀਆ ਤੋਂ ਰਿਲੀਜ਼ ਕਰਦੇ ਆ ਔਰ ਲੋਕ ਜਿਹੜੇ ਪੰਥਕ ਵੋਟਰ ਨੇ ਜਾਂ ਪੰਥ ਨਾਲ ਪਿਆਰ ਕਰਦੇ ਨੇ ਜਾਂ ਅਕਾਲੀ ਦਲ ਦੀ ਹਮਾਇਤ ਕਰਦੇ ਨੇ, ਉਹ ਆਪ ਬੜੇ ਪਰੇਸ਼ਾਨ ਨੇ ਵੀ ਦਰਅਸਲ ਅਕਾਲੀ ਸਿਆਸਤ ਦੇ ਵਿੱਚ ਹੋ ਕੀ ਰਿਹਾ। ਹਰਜਿੰਦਰ ਸਿੰਘ ਧਾਮੀ ਦਾ ਵਿਵਾਦ ਜਿਹੜਾ ਉਹ ਬੀਬੀ ਜਗੀਰ kaur ਨਾਲ ਚੱਲ ਰਿਹਾ। ਬੀਬੀ ਜਗੀਰ kaur ਹੁਣਾਂ ਨੇ ਆਖ ਦਿੱਤਾ ਬਈ ਜੇ ਫੈਸਲਾ ਜੋ ਕੁਝ ਵੂਮਨ ਕਮਿਸ਼ਨ ਨੇ ਕਰਨਾ ਉਹ ਕਰੇ। ਕਿੱਦਾਂ ਦੇਖਦੇ ਹੋ ਜਥੇਦਾਰ ਦਮਦਮਾ ਸਾਹਿਬ ਦਾ ਇਹ ਨਵਾਂ ਵਿਵਾਦ?
ਹੂੰ
ਤੇ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ dalla ਸਾਹਿਬ ਇਹ ਵੀ ਗੱਲ ਆਖਦੇ ਆ ਬਈ ਅਗਰ ਦੋ ਦਸੰਬਰ ਵਾਲਾ ਕਿਤੇ ਫੈਸਲਾ ਬਦਲਣ ਦੇ ਬਾਰੇ ਕੋਈ meeting ਸੱਦੀ ਤਾਂ ਮੈਂ ਉੱਥੇ ਬਿਲਕੁਲ ਨਹੀਂ ਆਉਣਾ, ਮੇਰੀ ਗੈਰ ਹਾਜ਼ਰੀ ਰਹੇਗੀ। ਪਰ ਸਵਾਲ ਇਹ ਹੈ ਬਈ ਕੀ ਕੋਈ ਅਜਿਹੀ ਕਨਸਪੀਰੇਸੀ ਚੱਲਦੀ ਪਈ ਹੈ ਜਿਹੜੀ ਦੋ ਦਸੰਬਰ ਨੂੰ ਤਨਖਾਹ ਲੱਗੀ ਸੀ ਵੀ ਉਹਦੇ ਵਿੱਚ ਜੋ ਹੁਕਮਨਾਮੇ ਹੋਏ ਆ ਉਹਨਾਂ ਨੂੰ ਤਬਦੀਲ ਕੀਤਾ ਜਾਵੇ? ਜੀ dalla ਸਾਹਿਬ।
ਦੇਖੋ, ਕੱਲ ਜਦੋਂ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਕੱਲ ਜਦੋਂ ਉਹ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀ ਇੱਕ ਤਰੀਕੇ ਨਾਲ, ਉਦੋਂ ਉਹਨਾਂ ਨੇ ਆਪਣੇ ਮੂੰਹੋਂ ਇਹ ਕਿਹਾ ਕਿ ਅਗਰ ਫੈਸਲਾ ਤਬਦੀਲ ਕੀਤਾ ਜਾਂਦਾ ਹੈ ਦੋ ਦਸੰਬਰ ਵਾਲਾ, ਪੱਤਰਕਾਰ ਵੱਖ-ਵੱਖ ਤਰ੍ਹਾਂ ਦੇ ਸਵਾਲ ਕਰ ਰਹੇ ਸੀ, ਉਹ ਕਹਿੰਦੇ ਜੇ ਫੈਸਲਾ ਦੋ ਦਸੰਬਰ ਵਾਲਾ ਤਬਦੀਲ ਕੀਤਾ ਜਾਂਦਾ ਹੈ ਤੇ ਮੈਂ ਪੰਜ ਸਿੰਘ ਸਾਹਿਬਾਨਾਂ ਦੀ meeting 'ਚ ਸ਼ਾਮਲ ਨਹੀਂ ਹੋਵਾਂਗਾ।
ਹੂੰ
ਦੇਖੋ, ਕਿਸੇ ਨੂੰ ਕੋਈ ਕੰਮ ਪੈ ਜੇ, ਕੋਈ ਦੁੱਖ ਸੁੱਖ ਹੋ ਜੇ, ਦੁੱਖ ਹੋ ਜੇ ਸੁੱਖ ਨਹੀਂ, ਤੇ ਗੱਲ ਸਮਝ ਆਉਂਦੀ ਹੈ ਕਿ meeting 'ਚ ਜਥੇਦਾਰ ਸਾਹਿਬ ਕੋਈ ਨਹੀਂ ਪਹੁੰਚੇ, ਪਰ ਕੋਈ ਜਥੇਦਾਰ ਸਾਹਿਬ ਐਲਾਨ ਕਰ ਦੇਣ ਕਿ ਦੋ ਦਸੰਬਰ ਦੇ ਫੈਸਲੇ ਦੇ ਵਿੱਚ ਅਗਰ ਕੋਈ ਤਬਦੀਲੀ ਹੁੰਦੀ ਹੈ ਤੇ ਮੈਂ ਪੰਜ ਸਿੰਘ ਸਾਹਿਬਾਨਾਂ ਦੀ meeting ਦੇ ਵਿੱਚ ਨਹੀਂ ਜਾਵਾਂਗਾ।
ਹੂੰ
ਮੈਨੂੰ ਲੱਗਦਾ ਗਿਆਨੀ ਹਰਪ੍ਰੀਤ ਸਿੰਘ ਬੜੇ ਸਿਆਣੇ ਨੇ, ਬੜੇ ਬੁੱਧੀਜੀਵੀ ਨੇ, ਕਿਉਂਕਿ ਇਸ ਤਰ੍ਹਾਂ ਕਹਿਣਾ ਇਹ ਵੀ ਕਿਤੇ ਨਾ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਮਾਨ ਮਰਿਆਦਾ ਹੈ, ਮੈਨੂੰ ਲੱਗਦਾ ਉਹਦੇ ਅਨੁਕੂਲ ਨਹੀਂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਸੰਸਥਾ ਹੈ।
ਜੀ ਬਿਲਕੁਲ।
ਮੰਨ ਲਓ ਅਗਰ ਕਿਸੇ ਫੈਸਲੇ ਤੇ ਪੁਨਰ ਵਿਚਾਰ ਹੋਣਾ ਹੋਵੇ, ਹੋਏਗਾ ਜਾਂ ਨਹੀਂ ਹੋਏਗਾ ਉਹ ਸਭ ਭਵਿੱਖ 'ਚ ਹੈ, ਪਰ ਅਗਰ ਕਦੀ ਹੋਣਾ ਹੋਵੇ ਅਸੀਂ ਪਹਿਲਾਂ ਹੀ ਇਹ ਕਿਵੇਂ ਮੰਨ ਲਾਂਗੇ ਕਿ ਅਗਰ ਕਿਸੇ ਫੈਸਲੇ ਤੇ ਪੁਨਰ ਵਿਚਾਰ ਹੋਣਾ ਹੈ, ਉਹ ਗਲਤ ਹੀ ਹੋਣਾ ਹੈ?
ਹੂੰ
ਪਹਿਲੀ ਗੱਲ। ਦੂਸਰਾ, ਅਗਰ ਪੁਨਰ ਵਿਚਾਰ ਹੋਣਾ ਹੋਵੇ ਤੇ ਸੱਦਾ ਲੱਗੇ ਤੇ ਸਾਡੇ ਕੋਈ ਬੜੇ ਸਤਿਕਾਰਯੋਗ ਜਥੇਦਾਰ ਸਾਹਿਬ ਕਹਿ ਦੇਣ ਵੀ ਜੇ ਦੁਬਾਰਾ meeting ਹੁੰਦੀ ਹੈ ਤੇ ਮੈਂ ਨਹੀਂ ਜਾਣਾ, ਮੈਨੂੰ ਲੱਗਦਾ ਇਹ ਵੀ ਕੋਈ ਜ਼ਿਆਦਾ ਚੜ੍ਹਦੀ ਕਲਾ ਵਾਲੀ ਗੱਲ ਨਹੀਂ, ਇਹ ਵੀ ਕੋਈ ਕੋਈ ਪੰਥਕ ਸੇਧ ਦੇਣ ਵਾਲੀ ਗੱਲ ਨਹੀਂ। ਗਿਆਨੀ ਹਰਪ੍ਰੀਤ ਸਿੰਘ ਬੜੇ ਸਿਆਣੇ ਨੇ, ਉਹਨਾਂ ਦੀ ਸ਼ਖਸੀਅਤ ਚੰਗੀ ਹੈ, ਉਹਨਾਂ ਦੀ ਸੋਚ ਚੰਗੀ ਹੈ, ਪਰ ਇਸ ਤਰੀਕੇ ਦਾ ਬਿਆਨ ਉਹ ਵੀ ਮੀਡੀਆ ਦੇ ਵਿੱਚ ਦੇਣਾ, ਇਹਦੇ ਦੋ ਤਿੰਨ ਹੁਣ ਮੈਂ ਕਾਰਨ ਪਿੱਛੇ ਦੇਖਦਾ
ਜੀ।
ਕੀ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਨੂੰ ਕੋਈ ਆਭਾਸ ਹੋਇਆ ਵੀ ਕੁਝ ਅਜਿਹਾ ਹੋ ਸਕਦਾ ਹੈ ਕਿ ਉਸ ਫੈਸਲੇ ਬਾਰੇ ਨਵੇਂ ਸਿਰੇ ਤੋਂ meeting ਹੋ ਸਕਦੀ ਹੈ?
ਹੂੰ
ਕੀ ਉਹਨਾਂ ਨੂੰ ਕੋਈ ਆਭਾਸ ਹੈ? ਅਗਰ ਉਹਨਾਂ ਨੂੰ ਕੋਈ ਆਭਾਸ ਹੈ, ਇਹ ਵੀ ਦੋ ਤਰ੍ਹਾਂ ਦਾ ਆਭਾਸ ਹੁੰਦਾ ਹੈ। ਇੱਕ ਤਾਂ ਆਭਾਸ ਹੁੰਦਾ ਹੈ ਵੀ ਸਹਿਜ ਸੁਭਾਅ ਜਥੇਦਾਰ ਸਾਹਿਬਾਨਾਂ ਦੀ meeting ਹੈ ਤੇ ਠੀਕ ਹੈ, ਮੈਂ ਵੀ ਉੱਥੇ ਆਵਾਂਗਾ।
ਹੂੰ
ਇੱਕ ਹੁੰਦਾ ਪਹਿਲਾਂ ਹੀ ਐਲਾਨ ਕਰ ਦੇਣਾ ਮੈਂ ਨਹੀਂ ਆਉਂਗਾ। ਕੀ ਉਹਨਾਂ ਨੂੰ ਕੋਈ ਅਜਿਹਾ ਆਭਾਸ ਹੋਇਆ ਕਿ ਉਸ meeting ਦੇ ਵਿੱਚ ਕੁਝ ਅਜਿਹਾ ਹੋ ਸਕਦਾ ਹੈ ਜਿਹੜਾ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਨੂੰ ਪਸੰਦ ਨਹੀਂ?
ਜੀ,
ਹੁਣ ਦੇਖੋ, ਜਿਹੜਾ ਦੋ ਦਸੰਬਰ ਨੂੰ ਫੈਸਲਾ ਹੋਇਆ, ਅਸੀਂ ਇਹ ਮੰਨ ਕੇ ਚੱਲਦੇ ਹਾਂ ਉਹ ਫੈਸਲਾ ਨਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕੀਤਾ, ਨਾ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਕੀਤਾ, ਨਾ ਜਿਹੜੇ ਹੋਰ ਸਾਡੇ ਬੜੇ ਸਤਿਕਾਰਯੋਗ ਤਖਤਾਂ ਦੇ ਜਥੇਦਾਰ ਸਾਹਿਬ ਸੀ ਉਹਨਾਂ ਨੇ ਕੀਤਾ। ਉਹ ਫੈਸਲਾ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਕੀਤਾ
ਬਿਲਕੁਲ ਠੀਕ ਗੱਲ ਹੈ।
ਔਰ ਜਥੇਦਾਰ ਸਾਹਿਬ ਨੁਮਾਇੰਦੇ ਨੇ। ਹੁਣ ਇਹ ਕਹਿਣਾ ਕਿ ਦੁਬਾਰਾ meeting ਹੋਈ ਤੇ ਮੈਂ meeting 'ਚ ਸ਼ਾਮਲ ਨਹੀਂ ਹੋਵਾਂਗਾ, ਠੀਕ ਹੈ, ਜਿਹੜੇ ਜਥੇਦਾਰ ਸਾਹਿਬ ਨੇ ਉਹ ਮੌਕੇ ਤੇ ਜਿਹੜੇ ਮੁੱਖ ਗ੍ਰੰਥੀ ਨੇ ਉਹਨਾਂ ਨੂੰ ਵੀ ਬਤੌਰ ਪੰਜਵਾਂ, ਹਾਂਜੀ, ਹੈੱਡ ਗ੍ਰੰਥੀ ਸਾਹਿਬ ਨੂੰ, ਉਹਨਾਂ ਨੂੰ ਵੀ ਉੱਥੇ ਸ਼ਾਮਲ ਕਰ ਸਕਦੇ ਨੇ।
ਹੈਡ ਗ੍ਰੰਥ, ਬਿਲਕੁਲ।
ਪਰ ਮੈਨੂੰ ਲੱਗਦਾ ਹੈ ਇਹਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਜਿਹੜੇ ਇਹ ਸ਼ਬਦ ਸੀ, ਇਹ ਬਿਆਨ ਸੀ, ਇਹਦੇ ਨਾਲ ਇੱਕ ਨਵੀਂ ਤਰ੍ਹਾਂ ਦੀ ਗੈਰ ਜ਼ਰੂਰੀ ਸਿਆਸਤ ਨੇ ਜਨਮ ਲੈ ਲਿਆ।
ਬਿਲਕੁਲ ਠੀਕ ਗੱਲ ਹੈ।
ਹਾਲਾਂਕਿ ਇਸ ਤਰ੍ਹਾਂ ਦੀ ਹਜੇ ਤੱਕ ਕੋਈ ਖਬਰ ਨਹੀਂ ਹੈ ਸਾਡੇ ਕੋਲੇ ਕਿ ਉੱਥੇ ਦੋ ਦਸੰਬਰ ਦੇ ਫੈਸਲੇ ਤੇ ਪੁਨਰ ਵਿਚਾਰ ਲਈ ਜਾਂ ਦੋ ਦਸੰਬਰ ਦੇ ਫੈਸਲੇ ਦੇ ਸੰਬੰਧ 'ਚ ਹੀ ਕੋਈ ਦੁਬਾਰਾ meeting ਹੋ ਸਕਦੀ ਹੈ।
ਹੂੰ
ਹਾਂ, ਇੱਕ ਗੱਲ ਜ਼ਰੂਰ ਹੈ। ਹਾਂਜੀ, ਤੁਸੀਂ ਸਵਾਲ ਕਰੋ।
ਪਰ dalla ਸਾਹਿਬ, ਦੋ ਦਸੰਬਰ ਨੂੰ ਕੋਈ ਸਿਆਸੀ ਤਨਖਾਹ ਤੇ ਕਿਸੇ ਨੂੰ ਲੱਗੀ ਨਹੀਂ, ਸਿਆਸੀ ਸਜ਼ਾ ਕਿਸੇ ਨੂੰ ਨਹੀਂ ਲੱਗੀ। ਸਿਰਫ ਤੇ ਸਿਰਫ ਵਿਰਸਾ ਵਲਟੋਹਾ ਨੂੰ ਦਸ ਸਾਲ ਵਾਸਤੇ ਪਾਰਟੀ ਚੋਂ ਐਕਸਪੈਲ ਕੀਤਾ ਗਿਆ ਸੀ, ਬਾਹਰ ਕੀਤਾ ਗਿਆ ਸੀਗਾ। ਤੇ ਅੱਜ ਵੀ ਜਿਹੜਾ ਵੀਡੀਓ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਸੋਸ਼ਲ ਮੀਡੀਆ ਤੇ ਜਦੋਂ ਵਾਇਰਲ ਹੁੰਦਾ ਤੇ ਉਹਨੂੰ ਸ਼ੇਅਰ ਵੀ ਵਿਰਸਾ ਸਿੰਘ ਵਲਟੋਹਾ ਹੀ ਕਰਦੇ ਆ।
ਦੇਖੋ, ਤੁਹਾਡਾ ਸਵਾਲ ਬਿਲਕੁਲ ਉੱਤਮ ਹੈ। ਤੁਸੀਂ ਕਿਹਾ ਵੀ ਉੱਥੇ ਸਿਆਸੀ ਫੈਸਲਾ ਤਾਂ ਕੋਈ ਨਹੀਂ ਹੋਇਆ, ਪਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜੀ ਕਮੇਟੀ ਬਣਾਈ ਸੀ, ਉਹ ਸੱਤ ਮੈਂਬਰੀ ਕਮੇਟੀ, ਸੱਤ ਮੈਂਬਰੀ ਕਮੇਟੀ ਦੇ ਵਿੱਚ ਇੱਕ ਮੈਂਬਰ ਦਾ ਸੁਝਾਅ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਦਿੱਤਾ ਸੀ, ਜਿਹੜਾ ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਦਿੱਤਾ।
ਬਿਲਕੁਲ ਜੀ, ਸੱਤ ਮੈਂਬਰ।
ਜਿਹੜੇ ਪਹਿਲੇ ਵੀ ਛੇ ਮੈਂਬਰ ਹੈ, ਉਹਨਾਂ ਲਈ ਵੀ ਨਿਸ਼ਚਿਤ ਤੌਰ ਤੇ ਉਹਨਾਂ ਨੇ ਸੁਝਾਅ ਦਿੱਤਾ ਹੋਣਾ।
ਹੂੰ
ਹੁਣ ਜਿਹੜਾ ਇੱਕ ਬੀਬੀ ਜੀ ਨੂੰ ਬਤੌਰ ਮੈਂਬਰ ਸ਼ਾਮਲ ਕੀਤਾ ਗਿਆ, ਉਹਦੇ ਬਾਰੇ ਉਹ ਕਹਿੰਦੇ ਵੀ ਉਹ ਪੰਥ ਦੀ ਧੀ ਹੈ, ਸਾਡੇ ਕੌਮੀ ਸ਼ਹੀਦ ਨੇ, ਉਹਨਾਂ ਦੀ ਬੇਟੀ ਹੈ, ਉਹ ਪੰਥ ਦੀ ਧੀ ਹੈ, ਮੈਂ ਸੁਝਾਇਆ ਤੇ ਉਹ ਕਮੇਟੀ ਮੈਂਬਰ ਬਤੌਰ ਸ਼ਾਮਲ ਹੋ ਗਏ।
ਬਿਲਕੁਲ
ਪਰ ਸਵਾਲ ਇਹ ਹੈ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਹੈ, ਉਹ ਸੱਤ ਮੈਂਬਰੀ ਕਮੇਟੀ ਤੇ ਸਸਪੈਂਸ ਬਣਿਆ ਹੋਇਆ।
ਜੀ।
ਅਗਰ ਇਹ ਮੰਨ ਲਿਆ ਜਾਵੇ ਕਿ ਦੋ ਦਸੰਬਰ ਦੇ ਫੈਸਲੇ ਤੇ ਵੀਹ ਦਿਨ ਮਿਲ ਗਏ ਸੀ, ਤੇ ਫਿਰ ਉਹ
ਅੱਛਾ dalla ਸਾਹਿਬ, ਇਹ ਇਹ ਜਿਹੜੇ ਵੀਹ ਦਿਨ ਹੈ ਨਾ, ਇਹਦੇ ਉੱਤੇ ਵੀ ਸਸਪੈਂਸ ਹੈ, ਕਿਉਂਕਿ ਧਾਮੀ ਸਾਹਿਬ ਦਾ ਜਿਹੜਾ ਵਿਵਾਦ ਬੀਬੀ ਜਗੀਰ ਕੌਰ ਨਾਲ ਛਿੜ ਗਿਆ, ਉਹ ਇਹਨਾਂ ਵੀਹ ਦਿਨਾਂ ਕਰਕੇ ਹੋਇਆ, ਜਦੋਂ ਪੱਤਰਕਾਰ ਨੇ ਉਹਨਾਂ ਨੂੰ ਇਹਨਾਂ ਵੀਹ ਦਿਨਾਂ ਬਾਰੇ ਸਵਾਲ ਕੀਤਾ ਸੀ।
ਬਿਲਕੁਲ ਇਹ ਵੀਹ ਦਿਨਾਂ ਬਾਰੇ ਕੋਈ ਹੁਕਮਨਾਮਾ ਜਾਰੀ ਨਹੀਂ ਹੋਇਆ, ਕੋਈ ਪ੍ਰੈਸ ਨੋਟ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੋਂ ਜਾਰੀ ਨਹੀਂ ਹੋਇਆ।
ਬਿਲਕੁਲ
ਇਹ ਅਕਾਲੀ ਦਲ ਦੇ ਲੀਡਰਾਂ ਨੇ ਮੀਡੀਆ 'ਚ ਬਿਆਨ ਦਿੱਤਾ ਕਿ ਸਾਨੂੰ ਵੀਹ ਦਿਨ ਹੋਰ ਮਿਲ ਗਏ।
ਬਿਲਕੁਲ
ਹੁਣ ਅਗਰ ਮੰਨ ਲਓ ਵੀਹ ਦਿਨ ਹੋਰ ਮਿਲ ਗਏ, ਅੱਜ ਅਸੀਂ ਉੱਨੀ ਦਸੰਬਰ 'ਚ ਆ ਗਏ ਹਾਂ, ਕੀ ਅਗਲੇ ਤਿੰਨ ਦਿਨਾਂ ਦੇ ਵਿੱਚ ਵਿੱਚ ਅਗਰ ਦੋ ਦਸੰਬਰ ਦੇ ਫੈਸਲੇ 'ਚ ਵੀਹ ਦਿਨ ਹੋਰ ਮਿਲ ਗਏ ਤੇ ਉਹ ਬਾਈ ਦਸੰਬਰ ਹੋ ਗਏ, ਕੀ ਬਾਈ ਦਸੰਬਰ ਤੱਕ ਕੀ ਬਾਈ ਦਸੰਬਰ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ meeting ਕਰਕੇ ਪਹਿਲਾਂ ਤਾਂ ਅਕਾਲੀ ਦਲ ਦੇ ਹਾਊਸ ਨੂੰ ਐਕਸਟੈਂਡ ਕਰੇਗੀ?
ਐਤਵਾਰ ਤੱਕ।
ਇੱਕ ਸਵਾਲ।
ਹੂੰ
ਦੂਜਾ, ਕੀ ਉਹ ਸੱਤ ਮੈਂਬਰੀ ਕਮੇਟੀ ਤੇ ਕੋਈ ਫੈਸਲਾ ਲੈਣਗੇ? ਕਿਉਂਕਿ ਹਜੇ ਤੱਕ ਸੱਤ ਮੈਂਬਰੀ ਕਮੇਟੀ ਤੇ ਸਸਪੈਂਸ ਹੈ। ਔਰ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਇੱਕ ਵੱਖਰੇ ਵਿਵਾਦ ਦੇ ਵਿੱਚ ਵੀ ਫਸ ਗਏ ਨੇ।
ਬਿਲਕੁਲ ਬਿਲਕੁਲ
ਮਹਿਲਾ ਕਮਿਸ਼ਨ ਦੇ ਵਿੱਚ ਪਹਿਲੀ ਵਾਰੀ ਐਸਜੀਪੀਸੀ ਦੇ ਕਿਸੇ ਪ੍ਰਧਾਨ ਨੂੰ ਜਾਣਾ ਪਿਆ ਤੇ ਮਾਫੀ ਮੰਗਣੀ ਪਈ ਜਾ ਕੇ ਆਪਣੀ ਬਦਜ਼ੁਬਾਨੀ ਲਈ। ਉਹ ਇੱਕ ਪਹਿਲੂ ਹੈ। ਹੁਣ ਅਜਿਹੇ ਹਾਲਾਤਾਂ 'ਚ ਅਗਰ ਦੋ ਦਸੰਬਰ ਨੂੰ ਕਿਸੇ ਤਰ੍ਹਾਂ ਦੀ meeting ਦੁਬਾਰਾ ਹੁੰਦੀ ਹੈ ਸਿੰਘ ਸਾਹਿਬਾਨਾਂ ਦੀ, ਜਿਹਦੀ ਹਜੇ ਤੱਕ ਕੋਈ ਜਾਣਕਾਰੀ ਨਹੀਂ ਹੈ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਨਾ ਪਿੱਛੋਂ ਇਹ ਸਵਾਲ ਖੜੇ ਹੋਏ ਨੇ। ਉਹ ਕਹਿੰਦੇ ਵੀ ਜੇ ਦੋ ਨੂੰ ਦੁਬਾਰਾ ਪੁਨਰ ਵਿਚਾਰ ਦੋ ਵਾਲੇ ਫੈਸਲੇ ਤੇ ਹੁੰਦਾ ਤੇ ਮੈਂ ਜਾਣਾ ਨਹੀਂ।
ਹਾਂ, ਦੋ ਵਾਲੇ ਜੀ।
ਇਹਦਾ ਮਤਲਬ ਹੈ ਅਗਰ ਦੁਬਾਰਾ meeting ਹੁੰਦੀ ਹੈ ਕਿਸੇ ਵੀ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਨਾਂ ਦੀ, ਕੀ ਉਹ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਤਾਂ ਨਹੀਂ ਹੋ ਸਕਦੀ? ਕੀ ਸਿੰਘ ਸਾਹਿਬਾਨ ਉਸ ਸੱਤ ਮੈਂਬਰੀ ਕਮੇਟੀ ਦੇ ਸਬੰਧ 'ਚ ਕੋਈ ਨਵੇਂ ਸਿਰੇ ਤੋਂ ਦਿਸ਼ਾ ਨਿਰਦੇਸ਼ ਤਾਂ ਨਹੀਂ ਦੇ ਸਕਦੇ ਜਾਂ ਉਹਨਾਂ ਤੇ ਵਿਚਾਰ ਤਾਂ ਨਹੀਂ ਕਰ ਸਕਦੇ?
ਬਿਲਕੁਲ
ਕਿਉਂ? ਉਹ ਇਸ ਕਰਕੇ ਕਿਉਂਕਿ ਇਹ ਗੱਲ ਪਿੱਛੇ ਜਿਹੇ ਆਈ ਸੀ, ਹਰਜਿੰਦਰ ਸਿੰਘ ਧਾਮੀ ਕਹਿੰਦੇ ਵੀ ਅਸੀਂ ਜਥੇਦਾਰ ਸਾਹਿਬ ਨੂੰ ਦੱਸਿਆ ਸੀ ਕਿ ਸਾਨੂੰ ਸੰਵਿਧਾਨਿਕ ਅੜਚਨ ਨਾ ਕਿਤੇ ਕੋਰਟ ਕਚਹਿਰੀਆਂ 'ਚ ਆਵੇ ਅਕਾਲੀ ਦਲ ਨੂੰ, ਤੇ ਉਦੋਂ ਜਥੇਦਾਰ ਸਿੰਘ ਸਾਹਿਬਾਨਾਂ ਨੇ ਕਿਹਾ ਸੀ ਵੀ ਤੁਸੀਂ ਲਿਖਤੀ ਦਿਓ।
ਹੂੰ
ਕੀ ਸ਼੍ਰੋਮਣੀ ਅਕਾਲੀ ਦਲ ਲਿਖਤੀ ਤੌਰ ਤੇ ਸੱਤ ਮੈਂਬਰੀ ਕਮੇਟੀ ਬਾਰੇ ਆਪਣੇ ਕੋਈ ਇਤਰਾਜ਼ ਸੌਂਪ ਚੁੱਕਿਆ?
ਹੂੰ
ਇਹਦੇ ਤੇ ਰਹੱਸ ਬਣਿਆ ਕਿ ਸੌਂਪੇ ਹੈ ਜਾਂ ਨਹੀਂ ਸੌਂਪੇ। ਅਗਰ ਸੌਂਪੇ ਗਏ ਨੇ ਤੇ ਹੋ ਸਕਦਾ ਫਿਰ ਉਹਨਾਂ ਬਾਰੇ, ਉਸ ਕਮੇਟੀ ਬਾਰੇ, ਕਮੇਟੀ ਦੇ ਅਧਿਕਾਰਾਂ ਬਾਰੇ ਕੋਈ ਪੁਨਰ ਵਿਚਾਰ ਕੀਤਾ ਜਾ ਸਕੇ ਅਗਰ meeting ਹੁੰਦੀ ਹੈ, ਪਰ ਹਜੇ ਤੱਕ ਉਹਦੇ ਬਾਰੇ ਕੋਈ ਸਪਸ਼ਟਤਾ ਨਹੀਂ ਹੈ। ਹਾਂ, ਅਗਰ meeting ਸੱਤ ਮੈਂਬਰੀ ਕਮੇਟੀ ਬਾਰੇ ਵੀ ਕੋਈ ਨਵੇਂ ਸਿਰੇ ਤੋਂ meeting ਹੁੰਦੀ ਹੈ ਤੇ ਮੈਨੂੰ ਲੱਗਦਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਉਹਦੇ ਵਿੱਚ ਜਾਣਾ ਚਾਹੀਦਾ। ਗਿਆਨੀ ਹਰਪ੍ਰੀਤ ਸਿੰਘ ਇੱਕ ਵੱਡੀ ਭੂਮਿਕਾ
dalla ਸਾਹਿਬ, ਉਹ ਤੇ ਇਹ ਵੀ ਗੱਲ ਕਹਿ ਚੁੱਕੇ ਆ, ਕਹਿੰਦੇ ਵੀ ਮੈਂ ਤੇ ਅਸਤੀਫਾ ਵੀ ਦੇਣ ਨੂੰ ਤਿਆਰ ਆ। ਹੁਣ ਤੁਹਾਨੂੰ ਉਹ ਵੀ ਇਨਸੀਡੈਂਟ ਯਾਦ ਹੋਏਗਾ ਜਦੋਂ ਸਭ ਤੋਂ ਪਹਿਲਾਂ ਵਿਰਸਾ ਸਿੰਘ ਵਲਟੋਹਾ ਹੋਣਾਂ ਦੇ ਨਾਲ ਇਹਨਾਂ ਦਾ ਜਿਹੜਾ ਤਕਰਾਰ ਹੋਇਆ ਸੀ, ਜਦੋਂ ਇਹਨਾਂ ਦਾ ਇੱਕ ਵੀਡੀਓ ਆਇਆ ਸੀ ਜਿਹਦੇ ਵਿੱਚ ਇਹਨਾਂ ਦੀਆਂ ਅੱਖਾਂ ਨਮ ਹੋ ਗਈਆਂ ਸੀ, ਕਹਿੰਦੇ ਵੀ ਮੇਰਾ ਅਸਤੀਫਾ ਵਾ, ਪ੍ਰਵਾਨ ਕਰ ਲਓ। ਫਿਰ ਉਦੋਂ ਗਿਆਨੀ ਰਘਬੀਰ ਸਿੰਘ ਹੋਣੀ ਜਥੇਦਾਰ ਅਕਾਲ ਤਖਤ ਜਿਹੜੇ ਆ ਇਹਨਾਂ ਦੇ ਹੱਕ 'ਚ ਆ ਗਏ ਸੀ। ਹੁਣ ਜਿਹੜੀ dalla ਸਾਹਿਬ ਸਥਿਤੀ ਬਣਦੀ ਪਈ ਹੈ, ਕੀ ਇਸ ਸਥਿਤੀ ਦੇ ਵਿੱਚ ਜਿਹੜੇ ਬਾਕੀ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨ ਨੇ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਆਉਣਗੇ?
ਦੇਖੋ, ਪਹਿਲੀ ਤਾਂ ਗੱਲ ਇਹ ਹੈ ਕਿ ਜਦੋਂ ਉਸ ਵੇਲੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਬੜੇ ਭਾਵੁਕ ਹੋ ਕੇ ਵੀਡੀਓ ਜਾਰੀ ਕੀਤੀ ਕਿ ਮੇਰੇ ਪਰਿਵਾਰ ਨੂੰ, ਮੇਰੇ ਬੱਚਿਆਂ ਦੇ ਲਈ ਵੀ ਸਾਨੂੰ ਚਿੰਤਾ ਹੈ, ਉਦੋਂ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਇੱਕ ਤਰੀਕੇ ਨਾਲ ਕਹਿ ਦਿੱਤਾ ਸੀ ਕਿ ਅਗਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਗਿਆ ਤੇ ਅਸੀਂ ਵੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਸਾਥ ਦੇਵਾਂਗੇ।
ਹੂੰ
ਦੇਖੋ, ਇਹ ਸਖਤ ਲਹਿਜ਼ੇ ਦੇ ਵਿੱਚ ਗੱਲ ਆਈ ਸੀ।
ਹੂੰ
ਤੇ ਜੇ ਹੁਣ ਇਹ ਮੰਨ ਲਿਆ ਜਾਵੇ ਕਿ ਗਿਆਨੀ ਰਘਬੀਰ ਸਿੰਘ ਹੋਣੀ ਔਰ ਬਾਕੀ ਸਿੰਘ ਸਾਹਿਬਾਨ ਕੋਈ meeting ਕਰਦੇ ਨੇ ਤੇ ਹਰਪ੍ਰੀਤ ਸਿੰਘ ਉਹਨਾਂ ਦਾ ਇਹ ਕਹਿ ਦੇਣਾ ਕਿ ਮੈਂ ਪੰਜ ਸਿੰਘ ਸਾਹਿਬਾਨਾਂ ਦੀ meeting ਦੇ ਵਿੱਚ ਨਹੀਂ ਜਾਊਂਗਾ, ਮੈਨੂੰ ਲੱਗਦਾ ਉਹਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਜਿਹੜੀ ਜਿਹੜੀ ਉਹਨਾਂ ਦੀ ਸ਼ਖਸੀਅਤ ਹੈ ਉਹਦੇ ਤੇ ਫਿਰ ਸਵਾਲ ਚੱਕ ਸਕਦਾ ਕੋਈ ਨਾ ਕੋਈ ਵੀ ਉਹ ਤਾਂ ਤੁਹਾਡੇ ਨਾਲ ਖੜੇ ਤੇ ਅਗਰ ਉਹ ਪੁਨਰ ਵਿਚਾਰ ਦੀ ਜਾਂ ਕਿਸੇ ਸਬੰਧ 'ਚ ਵੀ ਕੋਈ meeting ਹੋ ਰਹੀ ਹੈ ਤੇ ਤੁਸੀਂ ਨਾਲ ਨਹੀਂ ਜਾ ਰਹੇ।
ਹੂੰ
ਹੁਣ ਦੂਜਾ ਸਵਾਲ, ਉਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਬਹੁਤ ਭਾਵੁਕ ਹੋ ਕੇ ਆਪਣੇ ਆਪ ਨੂੰ ਪਿੱਛੇ ਕਰਨ ਦੀ ਗੱਲ ਆਖੀ ਸੀ, ਪਰ ਉਸ ਤੋਂ ਬਾਅਦ ਜਿਸ ਦਿਨ ਦੋ ਦਸੰਬਰ ਨੂੰ ਫੈਸਲਾ ਸੀ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਬੜੀ ਬਾਕੀ ਸਿੰਘ ਸਾਹਿਬਾਨਾਂ ਦੇ ਨਾਲ ਅਹਿਮ ਭੂਮਿਕਾ ਅਦਾ ਕੀਤੀ। ਪਰ ਕੱਲ ਜਦੋਂ ਵਿਰਸਾ ਸਿੰਘ ਵਲਟੋਹਾ ਉਹਨਾਂ ਨੇ ਦਾਅਵਾ ਕੀਤਾ ਕਿ ਇੱਕ ਵੀਡੀਓ ਵਾਇਰਲ ਹੈ ਸੋਸ਼ਲ ਮੀਡੀਆ ਤੇ, ਤੇ ਇਹ ਉਹ ਵੀਡੀਓ ਹੈ ਜਿਹਦੇ ਵਿੱਚ ਮੈਨੂੰ ਸੱਦਿਆ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ, ਤੇ ਜਿਹਦੇ ਵਿੱਚ ਉਹਨਾਂ ਨੇ ਸਵਾਲ ਵੀ ਖੜੇ ਕੀਤੇ ਕਿ ਇਹ meeting ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਹੋ ਸਕਦੀ ਹੈ ਜਾਂ ਸਿੰਘ ਸਾਹਿਬਾਨਾਂ ਕੋਲੇ ਹੋ ਸਕਦੀ ਹੈ।
ਹੂੰ ਹੂੰ ਜੀ, ਇਹ ਬੜੀ ਵੱਡੀ ਗੱਲ ਹੈ dalla ਸਾਹਿਬ।
ਦੇਖੋ, ਵਿਰਸਾ ਸਿੰਘ ਵਲਟੋਹਾ ਤਾਂ ਆਪ ਸਵਾਲ ਜਵਾਬ ਕਰ ਰਹੇ ਨੇ, ਔਰ ਅਗਰ ਅਸੀਂ ਵੀਡੀਓ ਨੂੰ ਦੇਖੀਏ, ਇਹ ਨਹੀਂ ਲੱਗਦਾ ਕਿ ਉਹ ਵੀਡੀਓ ਰਿਕਾਰਡਿੰਗ ਵਿਰਸਾ ਸਿੰਘ ਵਲਟੋਹਾ ਨੇ ਕੀਤੀ ਹੋਏਗੀ, ਕਿਉਂਕਿ
ਨਹੀਂ, ਉਹ ਇਹ ਵਾਲੀ ਵੀਡੀਓ ਜਿਹੜੀ dalla ਸਾਹਿਬ, ਇਹ ਐਸਜੀਪੀਸੀ ਦੀ ਸੀਗੀ। ਗਿਆਨੀ ਹਰਪ੍ਰੀਤ ਸਿੰਘ ਇਹਦੇ ਉੱਤੇ ਇਹ ਗੱਲ ਆਖਦੇ ਆ ਕਿ ਇਹ ਵੀਡੀਓ ਜਿਹੜੀ ਹੈ ਕੇਵਲ ਗਿਆਨੀ ਰਘਬੀਰ ਸਿੰਘ ਹੋਣਾ ਕੋਲ ਸੀ। ਕਹਿੰਦੇ ਮੈਂ ਖੁਦ ਬੜਾ ਹੈਰਾਨ ਆ ਵੀ ਇਹ ਵੀਡੀਓ ਪਬਲਿਕ ਕਿਵੇਂ ਹੋ ਗਿਆ।
ਦੇਖੋ, ਇਹਦੇ ਵਿੱਚ ਜਦੋਂ ਕੋਈ ਵੀਡੀਓ ਐਦਾਂ ਦੀ ਰਿਕਾਰਡ ਹੁੰਦੀ ਹੈ, ਉਹਨੂੰ ਸਾਂਭਣ ਸੰਭਾਲਣ ਦੀ ਇੱਕ ਪ੍ਰਕਿਰਿਆ ਹੁੰਦੀ ਹੈ। ਅਸੀਂ ਵੀ ਜਦੋਂ ਆਪਣੀ ਵੀਡੀਓ ਰਿਕਾਰਡ ਕਰ ਲੈਂਦੇ ਹਾਂ ਤੇ ਅੱਗੇ ਪ੍ਰੋਸੈਸ ਹੈ ਚੈਨਲ ਦੇ ਵਿੱਚ, ਐਡੀਟਿੰਗ ਟੀਮ ਕੋਲੇ ਜਾਂਦੀ ਹੈ, ਫਿਰ ਸਟੋਰ ਕੀਤੀ ਜਾਂਦੀ ਹੈ ਵੀਡੀਓ, ਫਿਰ ਉਹਨੂੰ ਐਡਿਟ ਕੀਤਾ ਜਾਂਦਾ ਹੈ, ਫਿਰ ਅਪਲੋਡ ਕਰਨ ਵਾਲੇ ਵਿਅਕਤੀ ਕੋਈ ਹੋਰ ਹੁੰਦੇ ਨੇ, ਫਿਰ ਜਿਹੜਾ ਬਾਹਰ ਥੰਬਨੇਲ ਲੱਗਦਾ ਹੈ ਉਹ ਥੰਬਨੇਲ ਕੋਈ ਹੋਰ ਸਾਡਾ ਸਾਥੀ ਤਿਆਰ ਕਰਦਾ ਹੈ, ਫਿਰ ਅਪਲੋਡ ਕਰਨ ਵਾਲਾ ਵਿਅਕਤੀ ਕੋਈ ਹੋਰ ਹੁੰਦਾ ਹੈ।
ਜੀ ਜੀ
ਸੋ ਸਾਡੀ ਵੀਡੀਓ ਵੀ ਚਾਰ ਪੰਜ ਹੱਥਾਂ ਚੋਂ ਨਿਕਲਦੀ ਹੈ। ਇਸੇ ਤਰ੍ਹਾਂ ਜਿਹੜੀ ਐਡੀ ਅਹਿਮ ਸੁਣਵਾਈ ਦੀ ਵੀਡੀਓ ਹੋਣੀ ਹੈ, ਉਹ ਇਹ ਨਹੀਂ ਵੀ ਵੀਡੀਓ ਰਿਕਾਰਡ ਹੋਈ ਤੇ ਉਹ ਵੀਡੀਓ ਕਾਰਡ ਗਿਆਨੀ ਹਰਪ੍ਰੀਤ ਸਿੰਘ ਜਾਂ ਗਿਆਨੀ ਰਘਬੀਰ ਸਿੰਘ ਉਹਨਾਂ ਦੀ ਜੇਬ 'ਚ ਚੱਲ ਗਿਆ ਤੇ ਉੱਥੇ ਹੀ ਰਹੂਗਾ।
ਹੂੰ
ਨਹੀਂ, ਉਹ ਵੀਡੀਓ ਵੀ ਇੱਕ ਸਿਸਟਮ 'ਚ ਚਲੀ ਜਾਂਦੀ ਹੈ। ਉਹ ਵੀਡੀਓ ਕਿਸੇ ਲਾਇਬ੍ਰੇਰੀ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇ 'ਚ ਰੱਖੀ ਗਈ ਹੋਣੀ ਹੈ, ਉਹ ਕਿਤੇ ਸਟੋਰ ਕਰਕੇ ਰੱਖੀ ਗਈ ਹੋਣੀ ਹੈ, ਉਹ ਕਾਰਡ ਕਿਤੇ ਸਟੋਰ ਕਰਕੇ ਰੱਖੇ ਗਏ ਹੋਣੇ ਹੈ। ਔਰ ਤੁਸੀਂ ਵੇਖੋ ਜਿਸ ਹਿਸਾਬ ਨਾਲ ਵੀਡੀਓ ਐਡਿਟ ਕੱਟੀ ਗਈ ਹੈ, ਇਹਦਾ ਮਤਲਬ ਹੈ ਉਸ ਵੀਡੀਓ ਨੂੰ ਐਡਿਟ ਕੀਤਾ ਗਿਆ।
ਹੂੰ
ਇਹਦਾ ਮਤਲਬ ਹੈ ਕਿ ਉਹ ਗਿਆਨੀ ਰਘਬੀਰ ਸਿੰਘ ਦੇ ਹੱਥ 'ਚ ਨਹੀਂ ਸੀ, ਉਹ ਉਹਨਾਂ ਦੇ ਸਟਾਫ ਜਾਂ ਉਹਨਾਂ ਦੇ ਸਿਸਟਮ ਕੋਲੇ ਚਲੀ ਗਈ।
ਬਿਲਕੁਲ ਹੂੰ
ਹੁਣ ਇਹ ਕੋਈ ਸਿਸਟਮ ਦੀ ਖਾਮੀ ਹੈ, ਕੋਈ ਉਹਦੇ ਪਿੱਛੇ ਵਿਅਕਤੀ ਵਿਸ਼ੇਸ਼ ਹੈ ਜਿਹਨੇ ਉਹ ਕੱਟੀ ਤੇ ਜਾਰੀ ਕੀਤੀ। ਇਨਵੈਸਟੀਗੇਸ਼ਨ ਜਦੋਂ ਹੋਣੀ ਹੈ ਉਹਦੇ ਬਹੁਤ ਸਾਰੇ ਪਹਿਲੂ ਨੇ। ਸੋ ਕੱਲਾ ਇਹ ਮੰਨ ਲੈਣਾ ਕਿ ਉਹ ਸਿਰਫ ਗਿਆਨੀ ਰਘਬੀਰ ਸਿੰਘ ਉਹਨਾਂ ਕੋਲੇ ਸੀ, ਇਹ ਠੀਕ ਨਹੀਂ ਹੈ। ਉਹ ਗਿਆਨੀ ਰਘਬੀਰ ਸਿੰਘ ਹੋਣੀ ਮੁੱਖ ਜਥੇਦਾਰ ਨੇ, ਉਹਨਾਂ ਦਾ ਸਕੱਤਰੇਤ ਹੈ, ਉਹ ਵੀਡੀਓ ਸਕੱਤਰੇਤ ਕੋਲੇ ਸੀ ਤੇ ਸਕੱਤਰੇਤ ਚੋਂ ਕਿਤੇ ਲੀਕ ਹੋਈ ਹੋ ਸਕਦੀ ਹੈ।
ਜੀ। dalla ਸਾਹਿਬ, ਮੈਂ ਇੱਕ ਤੁਹਾਨੂੰ ਹੋਰ ਇਹਦੇ ਵਿੱਚ ਅਪਡੇਟ ਦੇ ਦਿਆਂ। ਆਉਣ ਵਾਲੇ ਦਿਨਾਂ ਦੇ ਵਿੱਚ ਐਸਜੀਪੀਸੀ ਦੀ ਵੀ ਇੱਕ meeting ਜਿਹੜੀ ਆ ਐਗਜ਼ੈਕਟਿਵ ਕਮੇਟੀ ਦੀ, ਉਹ ਵੀ ਹੋਣ ਜਾ ਰਹੀ ਹੈ। ਹੁਣ ਹੋ ਸਕਦਾ dalla ਸਾਹਿਬ ਵੀ ਜਦੋਂ ਇਹ meeting ਹੋਵੇ ਐਸਜੀਪੀਸੀ ਮੈਂਬਰਸ ਦੀ, ਤੇ ਇਹਦੇ ਵਿੱਚ ਜਥੇਦਾਰ ਸਾਹਿਬਾਨਾਂ ਦੇ ਖਿਲਾਫ ਕੋਈ ਫੈਸਲਾ ਜਿਹੜਾ ਆ ਸਕਦਾ।
ਨਹੀਂ ਦੇਖੋ ਸੰਦੀਪ ਜੀ, ਮੈਂ ਤੁਹਾਡੇ ਸ਼ਬਦਾਂ ਨੂੰ ਮਿੱਠਾ ਕਰਦਾ, ਜਥੇਦਾਰ ਸਾਹਿਬਾਨਾਂ ਦੇ ਖਿਲਾਫ ਫੈਸਲਾ ਨਹੀਂ ਆ ਸਕਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹ ਇੱਕ ਪ੍ਰਬੰਧਕੀ ਕਮੇਟੀ ਹੈ।
ਹੂੰ ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਗੁਰਦੁਆਰਾ ਸਾਹਿਬਾਨਾਂ ਦੇ ਸਾਰੇ ਪ੍ਰਬੰਧ ਕਰਦੀ ਹੈ। ਜਥੇਦਾਰ ਸਾਹਿਬਾਨਾਂ ਦੇ ਨਾਲ ਸੰਬੰਧਿਤ ਪ੍ਰਬੰਧ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਹੈ। ਜਿਹੜੇ ਐਡਮਿਨਿਸਟ੍ਰੇਟਿਵ ਫੈਸਲੇ ਨੇ, ਜਿਹੜੇ ਨਿਯੁਕਤੀਆਂ ਦੇ ਫੈਸਲੇ ਨੇ, ਉਹ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਧਿਕਾਰ ਖੇਤਰ ਹੈ।
ਹੂੰ
ਪੁਰਾਣੇ ਸਮਿਆਂ 'ਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੇਂ-ਸਮੇਂ ਤੇ ਵੱਖ-ਵੱਖ ਜਥੇਦਾਰ ਸਾਹਿਬਾਨਾਂ ਦੀਆਂ ਨਿਯੁਕਤੀਆਂ ਹੁੰਦੀਆਂ ਰਹੀਆਂ ਨੇ।
ਹੂੰ
ਸੋ ਇਹ ਇਹ ਤਾਂ ਇੱਕ ਪ੍ਰਕਿਰਿਆ ਹੈ, ਇਹ ਇੱਕ ਪ੍ਰਕਿਰਿਆ ਹੈ। ਦੇਖੋ, ਗਿਆਨੀ ਹਰਪ੍ਰੀਤ ਸਿੰਘ ਜੀ ਤਾਂ ਉਹ ਤਾਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਸੀ,
ਹਾਂ, ਕਾਰਜਕਾਰੀ ਜਥੇਦਾਰ ਰਹੇ ਆ ਬਿਲਕੁਲ।
ਕਾਰਜਕਾਰੀ ਜਥੇਦਾਰ ਰਹੇ ਨੇ। ਉਸ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਤਖਤ ਸ੍ਰੀ ਦਮਦਮਾ ਸਾਹਿਬ ਉੱਥੇ ਸੌਂਪੀਆਂ ਗਈਆਂ, ਉਹਨਾਂ ਨੂੰ ਉੱਥੇ ਨਿਯੁਕਤ ਕੀਤਾ ਗਿਆ। ਦੇਖੋ, ਇਹ ਤਾਂ ਜਿਹੜੇ ਪ੍ਰਬੰਧਕੀ ਫੈਸਲੇ ਨੇ, ਇਹ ਤਾਂ ਜਿਹੜੀ ਕਮੇਟੀ ਹੈ ਇਹ ਉਹਦਾ ਕਾਨੂੰਨੀ ਅਧਿਕਾਰ ਹੈ, ਕਿਉਂਕਿ ਇਸ ਕਮੇਟੀ ਦੀ ਚੋਣ ਜਿਹੜੇ ਪੰਥਕ ਵੋਟਰ ਨੇ ਪੰਜਾਬ ਦੇ ਉਹ ਕਰਦੇ ਨੇ, ਔਰ ਇਹ ਕਮੇਟੀਆਂ ਨਿਯਮ ਕਾਨੂੰਨ ਕਾਇਦੇ ਨਾਲ ਚੱਲਦੀਆਂ ਨੇ।
ਹੂੰ
ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੰਵਿਧਾਨਿਕ ਢਾਂਚਾ ਹੈ ਔਰ ਜਿਹੜਾ ਐਕਟ ਬਣਿਆ ਹੋਇਆ ਉੱਨੀ ਸੌ ਪੱਚੀ ਦਾ, ਉਹਦੇ ਤਹਿਤ ਹੀ ਜਿਹੜੀਆਂ ਤਾਕਤਾਂ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲੀਆਂ ਨੇ। ਇਸ ਕਰਕੇ ਉਹ ਮੈਂ ਹੀ ਕਹੂੰਗਾ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਧਿਕਾਰ ਹੈ ਕਿ ਕਿਸੇ ਦੀਆਂ ਸੇਵਾਵਾਂ ਨੂੰ ਕਦੋਂ, ਕਿੱਥੇ, ਕਿਸ ਰੂਪ ਦੇ ਵਿੱਚ ਵਰਤਣਾ। ਉਹਦੇ ਵਿੱਚ ਇਹ ਨਹੀਂ ਅਸੀਂ ਕਹਿ ਸਕਦੇ ਕਿ ਉਹ ਕਿਸੇ ਦੇ ਖਿਲਾਫ ਫੈਸਲਾ ਲੈ ਸਕਦੀ ਹੈ।
ਹੂੰ
ਜਿਹੜੇ ਫੈਸਲੇ ਨੇ ਉਹ ਫੈਸਲੇ ਹੀ ਨੇ, ਔਰ ਜਥੇਦਾਰ ਸਾਹਿਬਾਨਾਂ ਨੇ ਅਜਿਹਾ ਕੁਝ ਨਹੀਂ ਕੀਤਾ ਕਿ ਜਥੇਦਾਰ ਸਾਹਿਬਾਨਾਂ ਦੇ ਖਿਲਾਫ ਕੋਈ ਇਹੋ ਜਿਹੇ ਸਬੂਤ ਸਾਰਵਜਨਿਕ ਹੋਏ ਹੋਣ, ਅਜਿਹਾ ਵੀ ਕੁਝ ਨਹੀਂ। ਸਾਡੇ ਜਿਹੜੇ ਜਥੇਦਾਰ ਸਾਹਿਬ ਨੇ, ਜਿਹੜਾ ਉਹਨਾਂ ਨੇ ਦੋ ਦਸੰਬਰ ਨੂੰ ਵੀ ਫੈਸਲਾ ਦਿੱਤਾ ਹੈ, ਉਸ ਫੈਸਲੇ ਨੂੰ ਪੰਜਾਬ ਦੇ ਲੋਕਾਂ ਨੇ ਸਵੀਕਾਰ ਕੀਤਾ ਹੈ।
ਜੀ
ਉਸ ਫੈਸਲੇ ਨੂੰ ਸੁਖਬੀਰ ਸਿੰਘ badal ਨੇ, ਸੁਧਾਰ ਲਹਿਰ ਦੇ ਲੀਡਰਾਂ ਨੇ, ਸਾਰਿਆਂ ਨੇ ਪ੍ਰਵਾਨ ਕੀਤਾ। ਸੁਧਾਰ ਲਹਿਰ ਦੇ ਲੀਡਰਾਂ ਨੇ ਸੁਧਾਰ ਲਹਿਰ ਨੂੰ ਭੰਗ ਕੀਤਾ। ਹਾਂ, ਸਵਾਲ ਜਿਹੜਾ ਖੜਾ ਹੁੰਦਾ ਉਹ ਖੜਾ ਹੁੰਦਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਤੇ, ਕਿ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਜਥੇਦਾਰ ਸਾਹਿਬਾਨਾਂ ਦੇ ਹੁਕਮ ਤੇ ਅਮਲ ਨਹੀਂ ਕੀਤਾ, ਔਰ ਧਾਮੀ ਸਾਹਿਬ ਜਿਹੜੇ ਉਸ ਕਮੇਟੀ ਦੇ ਅਗਵਾਈ ਕਰਤਾ ਨੇ, ਉਹਨਾਂ ਨੇ ਨਾ ਤਾਂ ਸੱਤ ਮੈਂਬਰੀ ਕਮੇਟੀ ਦੀ meeting ਕੀਤੀ ਔਰ ਨਾ ਹੀ ਮੀਡੀਆ ਨੂੰ ਤੇ ਲੋਕਾਂ ਨੂੰ ਇਹ ਗੱਲ ਜਾਣਕਾਰੀ ਦਿੱਤੀ ਵੀ ਕੀ ਉਸ ਸੱਤ ਮੈਂਬਰੀ ਕਮੇਟੀ ਦੇ ਗਠਨ ਦੇ ਸਬੰਧ 'ਚ ਕੋਈ ਦਰਖਾਸਤ ਮਾਨਯੋਗ ਜਥੇਦਾਰ ਸਾਹਿਬਾਨਾਂ ਨੂੰ ਸੌਂਪੀ ਗਈ ਹੈ ਜਾਂ ਨਹੀਂ।
ਬਿਲਕੁਲ। ਮੈਂ
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੱਸਣਾ ਚਾਹੀਦਾ ਸੀ।
dalla ਸਾਹਿਬ, ਜਦੋਂ ਤੁਸੀਂ ਧਾਮੀ ਸਾਹਿਬ ਦਾ ਜ਼ਿਕਰ ਕਰ ਰਹੇ ਸੀਗੇ ਨਾ, ਜਦੋਂ ਤੁਸੀਂ ਆਹ ਗੱਲ ਆਖੀ ਵੀ ਪਹਿਲੀ ਵਾਰ ਹੈ ਵੀ ਕੋਈ ਐਸਜੀਪੀਸੀ ਪ੍ਰਧਾਨ ਨੂੰ ਮਹਿਲਾ ਕਮਿਸ਼ਨ ਦੇ ਦਫ਼ਤਰ ਦੇ ਵਿੱਚ ਪੇਸ਼ ਹੋਣਾ ਪਿਆ, ਤੇ ਬੀਬੀ ਜਗੀਰ kaur ਹੋਣੀ ਵੀ ਇਹੋ ਗੱਲ ਆਖ ਰਹੇ ਆ, ਕਹਿੰਦੇ ਵੀ ਬੜੀ ਨਮੋਸ਼ੀ ਵਾਲੀ ਗੱਲ ਹੈ ਵੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋਵੇ, ਏਦਾਂ ਦੀ ਸ਼ਬਦਾਵਲੀ ਵਰਤੇ, ਤੇ ਇਤਿਹਾਸ 'ਚ ਪਹਿਲੀ ਵਾਰੀ ਆ ਵੀ ਉਸ ਨੂੰ ਜਿਹੜਾ ਵਾ ਪੰਜਾਬ ਮਹਿਲਾ ਰਾਜ ਕਮਿਸ਼ਨ ਦੇ ਦਫ਼ਤਰ ਅੱਗੇ ਲਿਖਤ ਮਾਫੀ ਮੰਗਣੀ ਪਵੇ। ਕਹਿੰਦੇ ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਦੁੱਖ ਲੱਗਾ।
ਬਿਲਕੁਲ, ਔਰ ਮੈਂ ਬੀਬੀ ਜਗੀਰ ਕੌਰ ਉਹਨਾਂ ਦਾ ਉਹ ਬਿਆਨ ਵੀ ਸੁਣ ਰਿਹਾ ਸੀ ਸੰਦੀਪ ਜੀ।
ਜੀ।
ਬੀਬੀ ਜਗੀਰ ਕੌਰ ਹੁਣੇ ਉਹ ਕਹਿ ਰਹੇ ਨੇ ਕਿ ਜੋ ਉਹਨਾਂ ਨੇ ਸ਼ਬਦ ਬੋਲੇ ਸ਼ੋਭਾ ਨਹੀਂ ਦਿੰਦੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਔਰ ਉਹ ਕਹਿੰਦੇ ਕਿ ਮੈਂ ਮਹਿਲਾ ਕਮਿਸ਼ਨ ਨੂੰ ਕਿਹਾ ਕਿ ਜੋ ਤੁਹਾਡਾ ਅਧਿਕਾਰ ਖੇਤਰ ਹੈ, ਤੁਸੀਂ ਉਸ ਹਿਸਾਬ ਨਾਲ ਇਹਨੂੰ ਵਿਚਾਰ ਸਕਦੇ ਹੋ। ਇੱਕ ਤਰੀਕੇ ਨਾਲ ਬੀਬੀ ਜਗੀਰ ਕੌਰ ਹੁਣਾਂ ਨੇ ਹਰਜਿੰਦਰ ਸਿੰਘ ਧਾਮੀ ਹੁਣਾਂ ਦੀ ਮਾਫੀ ਹੈ ਜਿਹੜੀ, ਉਹਨੂੰ ਉਸ ਰੂਪ 'ਚ ਪ੍ਰਵਾਨ ਨਹੀਂ ਕੀਤਾ ਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਨੂੰ ਕਿਸੇ ਵੀ ਕਾਰਵਾਈ ਤੋਂ ਮੁਕਤ ਕੀਤਾ ਜਾਵੇ।
ਹੂੰ।
ਹੁਣ ਇਹ ਆਪਣੇ ਆਪ ਦਿਲਚਸਪ ਹੈ। ਹੁਣ ਵਿਮਨ ਕਮਿਸ਼ਨ ਦੇ ਚੇਅਰਪਰਸਨ ਨੇ, ਉਹ ਬੜੇ ਸੂਝਵਾਨ ਨੇ, ਮੈਂ ਕਈ ਵਾਰ ਟੈਲੀਵਿਜ਼ਨ ਤੇ ਉਹਨਾਂ ਦੇ ਬਿਆਨ ਸੁਣਦਾ, ਕਈ ਮਾਮਲਿਆਂ ਦੇ ਵਿੱਚ ਉਹਨਾਂ ਨੇ ਬੜੀ ਗੰਭੀਰਤਾ ਦੇ ਨਾਲ ਆਪਣੀ ਭੂਮਿਕਾ ਅਦਾ ਕੀਤੀ ਹੈ। ਹੁਣ ਮੈਨੂੰ ਲੱਗਦਾ ਹੈ ਅਗਲੇ ਇੱਕ ਦੋ ਦਿਨਾਂ ਤੱਕ ਮਹਿਲਾ ਕਮਿਸ਼ਨ ਬੀਬੀ ਜਗੀਰ ਕੌਰ ਦੇ ਬਿਆਨ ਔਰ ਹਰਜਿੰਦਰ ਸਿੰਘ ਧਾਮੀ ਹੋਣਾ ਦੀ ਸਹਿਮਤੀ ਕਿ ਹਾਂ ਮੈਂ ਇਹ ਗਲਤੀ ਕੀਤੀ ਹੈ, ਜਿਵੇਂ ਬੀਬੀ ਜਗੀਰ ਕੌਰ ਵੀ ਕਹਿ ਰਹੇ ਸੀ ਕਿ ਉਹਨਾਂ ਨੇ ਤਾਂ ਮਹਿਲਾ ਕਮਿਸ਼ਨ 'ਚ ਆ ਕੇ ਸਵੀਕਾਰ ਕਰ ਲਿਆ ਵੀ ਹਾਂ ਮੈਂ ਇਹ ਗਲਤੀ ਕੀਤੀ, ਤੇ ਉਹ ਕਹਿੰਦੇ ਹਰ ਗਲਤੀ ਨੂੰ ਹਰ ਗਲਤੀ ਤੋਂ ਬਾਅਦ ਬਿਨਾਂ ਸਜ਼ਾ ਤੋਂ ਕਿਸੇ ਨੂੰ ਮੁਕਤ ਵੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹ ਬਹੁਤ ਜ਼ਿੰਮੇਵਾਰੀ ਦੇ ਅਹੁਦੇ ਤੇ ਬੈਠੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਕੋਈ ਸਧਾਰਨ ਕਿਸੇ ਸਧਾਰਨ ਕਿਸੇ ਸੰਸਥਾ ਦੇ ਆਗੂ ਨਹੀਂ ਹੈ।
ਜੀ। ਹੂੰ। ਹੂੰ। ਬਿਲਕੁਲ।
ਇਸ ਕਰਕੇ ਉਹਨਾਂ ਨੇ ਕਲੀਨ ਚਿੱਟ ਨਹੀਂ ਦਿੱਤੀ ਹਰਜਿੰਦਰ ਸਿੰਘ ਧਾਮੀ ਨੂੰ, ਜੇ ਮੈਂ ਪੱਤਰਕਾਰਾਂ ਵਾਲੀ ਭਾਸ਼ਾ 'ਚ ਬੋਲਾਂ।
ਬਿਲਕੁਲ।
ਮੈਨੂੰ ਲੱਗਦਾ ਵਿਮਨ ਕਮਿਸ਼ਨ ਹੁਣ ਕੋਈ ਕ੍ਰਿਮੀਨਲ ਕਾਰਵਾਈ ਦੇ ਲਈ ਵੀ ਸਿਫਾਰਿਸ਼ ਕਰ ਸਕਦੀ ਹੈ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਖਿਲਾਫ, ਔਰ ਅਗਰ ਕੋਈ ਇਸ ਤਰ੍ਹਾਂ ਦੀ ਸਿਫਾਰਿਸ਼ ਹੁੰਦੀ ਹੈ ਤਾਂ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਆਪਣੇ ਅਹੁਦੇ ਤੇ ਬਣਿਆ ਰਹਿਣਾ ਬੜਾ ਔਖਾ ਹੋ ਸਕਦਾ ਹੈ। ਹੁਣ ਜਿਹੜੀ ਤੁਸੀਂ ਗੱਲ ਕੀਤੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ meeting ਸੱਦੀ ਹੈ, ਇਹ ਵੀ ਸੰਭਵ ਹੋ ਸਕਦਾ ਹੈ ਕਿ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ meeting 'ਚ ਹਰਜਿੰਦਰ ਸਿੰਘ ਧਾਮੀ ਹੋਣਾ ਦੀ ਥਾਂ ਤੇ ਕੋਈ ਹੋਰ ਵਿਅਕਤੀ ਕਾਰਜਕਾਰੀ ਤੌਰ ਤੇ ਆ ਜੇ, ਜਾਂ ਉਹ ਉਸ meeting ਦੇ ਵਿੱਚ ਆਪਣਾ ਪੱਖ ਰੱਖ ਕੇ ਆਪਣਾ ਅਸਤੀਫਾ ਕਮੇਟੀ ਨੂੰ ਸੌਂਪ ਦੇਣ।
ਹੂੰ। ਬਿਲਕੁਲ।
ਇਹ ਸਾਰੀਆਂ ਗੱਲਾਂ ਹੋ ਸਕਦੀਆਂ ਨੇ। ਹਰਜਿੰਦਰ ਸਿੰਘ ਧਾਮੀ ਉੱਪਰ ਮਾਨਸਿਕ ਤੌਰ ਤੇ ਇਸ ਵਕਤ ਦਬਾਅ ਹੋਏਗਾ ਅਸਤੀਫੇ ਦਾ। ਲਗਾਤਾਰ ਵੱਖ-ਵੱਖ ਬੀਬੀਆਂ, ਸਾਡੀਆਂ ਸਤਿਕਾਰਯੋਗ ਪੋਲੀਟੀਕਲ ਬੀਬੀਆਂ ਜਾਂ ਸਾਡੀਆਂ ਪਰਿਵਾਰਕ ਸਮਾਜਿਕ ਬੀਬੀਆਂ, ਹਰ ਕੋਈ ਇਸ ਗੱਲ ਨੂੰ ਲੈ ਕੇ ਜ਼ਰੂਰ ਡਿਬੇਟ ਔਰ ਡਿਸਕਸ਼ਨ ਕਰ ਰਹੀਆਂ ਨੇ ਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਆਪਣਾ ਅਹੁਦਾ ਛੱਡ ਦੇਣਾ ਚਾਹੀਦਾ ਸੀ। ਦੇਖੋ, ਜੇ ਕਿਸੇ ਮਨੁੱਖ ਤੋਂ ਬਹੁਤ ਵੱਡਾ ਗੁਨਾਹ ਹੋ ਜੇ ਤੇ ਘੱਟੋ ਘੱਟ ਉਹਨੂੰ ਪ੍ਰਾਸ਼ਚਿਤ ਕਰਨ ਲਈ ਆਪਣਾ ਮੌਜੂਦਾ ਅਹੁਦਾ ਤਾਂ ਛੱਡਣਾ ਚਾਹੀਦਾ ਵੀ, ਤਾਂ ਕਿ ਲੋਕ ਇਹ ਕਹਿਣ ਵੀ ਦੇਖੋ ਜੀ ਉਹਨਾਂ ਨੇ ਸੱਚੀ ਸਵੀਕਾਰ ਕੀਤਾ ਕਿ ਉਹਨਾਂ ਤੋਂ ਬਹੁਤ ਵੱਡੀ ਗਲਤੀ ਕੀਤੀ ਹੈ ਤੇ ਆਪਣਾ ਅਹੁਦਾ ਤਿਆਗ ਕੇ ਉਹਨੂੰ ਸਜ਼ਾ ਦੇ ਰੂਪ 'ਚ ਲੋਕ ਦੇਖਣਗੇ।
ਹੂੰ। ਅੱਛਾ।
ਹੁਣ ਧਾਮੀ ਸਾਹਿਬ ਨੇ ਮਾਫੀ ਵੀ ਮੰਗ ਲਈ, ਲਿਖਤੀ ਵੀ ਮੰਗ ਲਈ, ਤੇ ਉਹ ਦੂਸਰਿਆਂ ਨੂੰ ਪ੍ਰਵਾਨ ਨਹੀਂ, ਕਿਉਂਕਿ ਧਾਮੀ ਸਾਹਿਬ ਬੈਠੇ ਉਸੇ ਤਰ੍ਹਾਂ ਹੀ ਹੈ, ਬਤੌਰ ਪ੍ਰਧਾਨ। ਸੋ ਇਹ ਹੁਣ ਪੋਲੀਟੀਕਲ ਦਬਾਅ, ਪੋਲੀਟੀਕਲ ਦਬਾਅ ਤੋਂ ਭਾਵ ਕਿ ਪੋਲੀਟੀਕਲ ਪਾਰਟੀਆਂ ਦਬਾਅ ਪਾਉਣਗੀਆਂ।
ਜੀ
ਹੁਣ ਕੱਲ੍ਹ ਨੂੰ ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ congress, aam aadmi ਪਾਰਟੀ ਔਰ bjp ਵਾਲੇ ਇਹਨੂੰ ਮੁੱਦੇ ਦੇ ਰੂਪ 'ਚ ਚੱਕ ਲੈਣ।
ਉਹ ਤਾਂ ਡੈਫੀਨੇਟਲੀ
ਆਉਂਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਨੇ। ਹੁਣ ਸ਼੍ਰੋਮਣੀ ਗੁਰਦੁਆਰੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਕਿਉਂਕਿ ਬੀਬੀ ਜਗੀਰ kaur ਨੂੰ ਦੋ ਵਾਰ ਹਰਜਿੰਦਰ ਸਿੰਘ ਧਾਮੀ ਹਰਾ ਚੁੱਕੇ ਨੇ, ਵੀ ਹੋ ਸਕਦਾ ਹੈ ਕਿ ਕਿਤੇ ਨਵੇਂ ਸਿਰੇ ਤੋਂ ਵੋਟਾਂ ਦੀ ਨੌਬਤ ਨਾ ਆ ਜੇ।
ਜੀ,
ਸੋ ਇਹ ਇਸ ਕਰਕੇ ਇਹ ਆਉਂਦੇ ਦਿਨਾਂ ਦਿਨ ਹਰਜਿੰਦਰ ਸਿੰਘ ਧਾਮੀ ਹੋਣਾਂ ਲਈ ਕੋਈ ਸੁਖਾਲੇ ਨਹੀਂ। ਔਰ ਜਿੱਥੋਂ ਤੱਕ ਗੱਲ ਰਹਿ ਗਈ ਅਕਾਲੀ ਦਲ ਦੀ, ਸੁਖਬੀਰ ਸਿੰਘ badal ਦੇ ਪੈਰ ਤੇ ਸੱਟ ਲੱਗੀ ਸੀ,
ਹਾਂ ਹੂੰ
ਉਹਨਾਂ ਦਾ ਤਾਂ ਸਮਝ ਆਉਂਦਾ ਹੈ ਕਿ ਸਜ਼ਾ ਭੁਗਤਣ ਤੋਂ ਬਾਅਦ ਉਹ ਸਰਗਰਮ ਨਹੀਂ ਹੈ, ਪਰ ਮੈਨੂੰ ਲੱਗਦਾ ਹੈ ਕਿ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਸੁਖਬੀਰ ਸਿੰਘ badal ਨੂੰ ਖੁੱਲੀ ਗੱਡੀ 'ਚ ਬਹਿ ਕੇ ਆਪਣੇ ਕੌਂਸਲਰਾਂ ਦੇ ਉਮੀਦਵਾਰਾਂ ਦੇ ਸਮਰਥਨ 'ਚ ਜ਼ਰੂਰ ਆਉਣਾ ਚਾਹੀਦਾ ਸੀ, ਪਰ ਅਕਾਲੀ ਦਲ ਦੀ ਤਮਾਮ ਵੱਡੀ ਲੀਡਰਸ਼ਿਪ ਨੂੰ ਇਕੱਠੇ ਹੋ ਕੇ ਸੁਖਬੀਰ badal ਨਾਲ ਆਉਣਾ ਚਾਹੀਦਾ ਸੀ। ਬਾਕੀ ਅਕਾਲੀ
dalla ਸਾਹਿਬ, ਇਹ ਇਹ ਸਾਰੀ ਪ੍ਰਕਿਰਿਆ ਦਾ, ਮੈਂ ਇਹ ਇੱਕ ਸਵਾਲ ਮੇਰਾ, ਇਹ ਸਾਰੀ ਪ੍ਰਕਿਰਿਆ ਦਾ ਅਕਾਲੀ ਵੋਟਰਾਂ ਦੇ ਮਨੋਬਲ ਤੇ ਕੋਈ ਅਸਰ ਪਊਗਾ? ਉਹ ਚਰਚਾ ਤੇ ਹੁੰਦੀ ਆ ਜਦੋਂ ਵੋਟਾਂ ਹੁੰਦੀਆਂ ਵੀ ਫਲਾਣੀ ਪਾਰਟੀ ਦਾ ਲੀਡਰ ਆਹ ਕਰ ਰਿਹਾ, ਫਲਾਣੀ ਪਾਰਟੀ ਦਾ ਲੀਡਰ ਆਹ ਕਰ ਰਿਹਾ। ਹੁਣ ਜਦੋਂ ਅਕਾਲੀ ਵੋਟਰ ਵੀ ਜਿਹੜਾ ਉਹ ਕਿਸੇ ਦੇ ਨਾਲ ਗੱਲਬਾਤ ਕਰਦਾ ਹੋਊਗਾ ਆਪਣੇ ਉਮੀਦਵਾਰ ਨੂੰ ਲੈ ਕੇ, ਤੇ ਉਹਨਾਂ ਦੀ ਮਨੋਸਥਿਤੀ dalla ਸਾਹਿਬ ਤੁਹਾਤੋਂ ਜਾਣਨੀ ਚਾਹੁੰਦਾ ਬਸ।
ਦੇਖੋ, ਮੈਂ ਨਾ ਕੁਝ ਅਕਾਲੀ ਵਲੰਟੀਅਰ, ਵਰਕਰ, ਟਕਸਾਲੀ ਅਕਾਲੀਆਂ ਨਾਲ ਗੱਲ ਕੀਤੀ। ਜਿਹੜੇ ਆਮ ਲੋਕ ਨੇ ਨਾ ਜੀ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਬਾਅਦ ਉਹਨਾਂ 'ਚ ਇਹ ਆਸ ਬਣੀ ਹੈ ਕਿ ਜਿਵੇਂ ਅਸੀਂ ਸਕੂਲ 'ਚ ਪੜ੍ਹਦੇ ਹੁੰਦੇ ਸੀ ਸੰਦੀਪ ਜੀ, ਛੋਟੇ ਹੁੰਦੇ, ਮੈਂ ਤਾਂ ਸਰਕਾਰੀ ਸਕੂਲ 'ਚ ਵੀ ਪੜ੍ਹਿਆ ਜਿੱਥੇ ਅਸੀਂ ਟਾਟ ਤੇ ਬੈਠਦੇ ਸੀ ਤੇ ਮੈਂ ਫੱਟੀ ਲੈ ਕੇ ਜਾਂਦਾ ਸੀ, ਤੇ ਕਈ ਵਾਰੀ ਨਾ ਲਿਖਿਆ ਫੱਟੀ ਵਾਲਾ ਸਾਨੂੰ ਪੋਚਣਾ ਪੈਂਦਾ ਸੀ।
ਜੀ ਜੀ ਮੈਂ ਵੀ
ਫੱਟੀ ਤੇ ਲਿਖਿਆ ਅਸੀਂ ਪੋਚ ਦਿੰਦੇ ਸੀ, ਫੱਟੀ ਧੁੱਪੇ ਸੁਕਾਉਂਦੇ ਸੀ, ਫਿਰ ਨਵੇਂ ਸਿਰੇ ਤੋਂ ਲਿਖਦੇ ਸੀ।
ਹੂੰ ਹੂੰ
ਮੈਨੂੰ ਲੱਗਦਾ ਜਿਹੜਾ ਅਕਾਲੀ ਵਰਕਰ ਵਲੰਟੀਅਰ ਹੈ ਉਹ ਇਹ ਮੰਨ ਕੇ ਬੈਠਾ ਹੈ ਵੀ ਇੱਕ ਵਾਰ ਅਕਾਲੀ ਦਲ ਪੂਰਾ ਢਾਹ ਕੇ ਨਵੇਂ ਸਿਰੇ ਤੋਂ ਬਣਾਉਣਾ ਪਊਗਾ।
ਹੂੰ
ਢਾਉਣ ਦਾ ਮਤਲਬ ਹੈ ਢਾਉਣ ਦਾ ਮਤਲਬ ਹੈ ਕਿ ਇੱਕ ਵਾਰੀ ਲੀਡਰਸ਼ਿਪ ਤਬਦੀਲੀ। ਅਕਾਲੀ ਦਲ ਮਹਾਨ ਪਾਰਟੀ ਹੈ, ਆਜ਼ਾਦੀ ਚ ਸੰਘਰਸ਼ ਹੈ ਅਕਾਲੀ ਦਲ ਦਾ।
ਹੂੰ
ਸੋ ਲੋਕ ਇਹ ਮੰਨੀ ਬੈਠੇ ਨੇ ਕਿਉਂਕਿ ਜਥੇਦਾਰ ਸਾਹਿਬਾਨਾਂ ਨੇ ਬੜੀ ਚੰਗੀ ਭੂਮਿਕਾ ਅਦਾ ਕੀਤੀ ਔਰ ਸਾਰੇ ਨੇ ਆਪਣੀ ਸਜ਼ਾ ਗੁਨਾਹ ਕਬੂਲ ਲਏ।
ਹੂੰ
ਨਵੀਂ ਭਰਤੀ ਸ਼ੁਰੂ ਹੋਣੀ ਹੈ, ਸਾਰਿਆਂ ਨੂੰ ਚਾਅ ਹੈ ਕਿ ਨਵੇਂ ਸਿਰੇ ਤੋਂ ਅਕਾਲੀ ਦਲ ਇੱਕ ਵਾਰ ਮੁੜ ਕੇ, ਜਿਵੇਂ ਅਸੀਂ ਕਈ ਵਾਰੀ ਭਾਰਤ ਦੀ ਟੀਮ ਨਵੇਂ ਸਿਰਿਓਂ ਬਣਾਉਂਦੇ ਆ, ਕਈ ਵਾਰੀ ਸਾਡੇ ਓਲੰਪਿਕ ਦੇ ਮਿਸ਼ਨ ਫੇਲ ਹੋ ਜਾਂਦੇ ਨੇ, ਨਵੇਂ ਸਿਰਿਓਂ ਬਣਦੇ ਆ, ਸਾਡੇ ਸੈਟਲਾਈਟ ਮਿਸ਼ਨ ਫੇਲ ਹੋ ਜਾਂਦੇ ਨੇ, ਅਸੀਂ ਨਵੇਂ ਸਿਰੇ ਤੋਂ ਬਣਾਉਂਦੇ ਆ। ਹੁਣ ਜੇ ਅਕਾਲੀ ਲੀਡਰਸ਼ਿਪ ਫੇਲ ਹੋ ਗਈ ਤੇ ਅਕਾਲੀ ਲੀਡਰਸ਼ਿਪ ਨਵੇਂ ਸਿਰੇ ਤੋਂ ਮੈਂਬਰ ਭਰਤੀ ਕਰ, ਨਵੇਂ ਡੈਲੀਗੇਟ ਬਣਾ, ਨਵੇਂ ਸਿਰੇ ਤੋਂ ਬਣ ਸਕਦੀ ਹੈ।
ਜੀ
ਔਰ ਇਹ ਉਮੀਦ ਕਾਡਰ ਨੂੰ, ਵੋਟਰ ਨੂੰ, ਵਲੰਟੀਅਰ ਨੂੰ ਹੈ ਕਿ ਅਕਾਲੀ ਦਲ ਖਤਮ ਨਹੀਂ ਹੁੰਦਾ, ਹੁਣ ਅਕਾਲੀ ਦਲ ਨਵੇਂ ਸਿਰੇ ਤੋਂ ਬਣੂਗਾ। ਤੇ ਉਸ ਉਮੀਦ 'ਚ ਇਹ ਸੰਭਵ ਹੈ ਕਿ ਅਕਾਲੀ ਸੋਚ ਵਾਲੇ ਵੋਟਰ ਅਕਾਲੀ ਦਲ ਨਾਲ ਖੜ ਜਾਣ ਵੀ ਕੋਈ ਗੱਲ ਨਹੀਂ, ਮਾੜਾ ਸਮਾਂ ਸੀ, ਨਿਕਲ ਰਿਹਾ, ਪਰ ਅਸੀਂ ਅਕਾਲੀ ਦੇ ਅਕਾਲੀ ਦਲ ਨਵੇਂ ਸਿਰੇ ਤੋਂ ਬਣਾਵਾਂਗੇ।
ਬਿਲਕੁਲ
ਅਸੀਂ ਇਹਨੂੰ ਸਾਰੀਆਂ ਸੰਭਾਵਨਾਵਾਂ ਦੇ ਰੂਪ 'ਚ ਦੇਖ ਸਕਦੇ ਹਾਂ। ਇਹ ਵੀ ਦੇਖ ਸਕਦੇ ਹਾਂ ਕਿ ਅਕਾਲੀ ਦਲ ਨੂੰ ਬਹੁਤ ਚੰਗੀਆਂ ਵੋਟਾਂ ਪੈ ਜਾਣ, ਲੋਕਾਂ ਨੂੰ ਲੱਗੇ ਕਿ ਕੋਈ ਨਹੀਂ, ਅਕਾਲੀ ਦਲ ਠੀਕ ਹੋਊਗਾ, ਅਕਾਲੀ ਦਲ ਖਤਮ ਨਹੀਂ ਹੁੰਦਾ।
ਜੀ dalla ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਕੱਢਦੇ ਹੋ ਔਰ ਖਬਰਾਂ ਦੇ ਉੱਤੇ ਤੁਸੀਂ ਪੂਰਾ ਜਿਹੜਾ ਵਾ ਉਹ ਪੜਤਾਲ ਸਮਝਾਉਂਦੇ ਹੋ, ਪੂਰੀ ਉਹਦੀ ਪੁਣਛਾਣ ਕਰਦੇ ਹੋ ਤਾਂ ਜੋ ਲੋਕਾਂ ਨੂੰ ਉਸ ਖਬਰ ਦੇ ਵਿਚਲੀ ਜਿਹੜੀ ਗਹਿਰਾਈ ਹੈ ਉਹ ਸਮਝ ਲੱਗ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ਪਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਹਰ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ।